ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਨਵੇਂ ਰਿਸ਼ਤਿਆਂ ਦੀ ਐਡ ਤੁਹਾਡੇ ਤੀਕ ਪਹੁੰਚ ਸਕੇ ਸਭ ਤੋਂ ਪਹਿਲਾਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪਰਿਵਾਰ ਦੀ ਲੜਕੀ ਦਾ ਰਿਸ਼ਤਾ। ਰਿਸ਼ਤਾ ਹੈ ਜੀ ਜਗਰਾਉਂ ਤੋਂ। ਲੜਕੀ ਦਾ ਨਾਮ ਅੰਮ੍ਰਿਤਪਾਲ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਬੀਏ ਪਾਸ ਹੈ। ਇਹਨਾਂ ਨੂੰ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਚਾਹੀਦਾ ਹੈ। ਜੇ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇੱਕ ਰਿਸ਼ਤਾ ਹੈ ਜੀ ਸਰਸੇ ਤੋਂ। ਲੜਕੀ ਦਾ ਨਾਮ ਆਰਤੀ, ਕਾਸਟ ਅਰੋੜੇ ਖੱਤਰੀ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਦੋ inch, study plus two I T I ਕੀਤੀ ਹੋਈ ਹੈ। ਇਹਨਾਂ ਨੂੰ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਚਾਹੀਦਾ ਹੈ। ਜਾਤੀ ਬੰਧਨ ਕੋਈ ਵੀ ਨਹੀਂ ਹੈ। ਜੇ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।